ਕੀ ਨਾ ਤੁਹਾਡਾ ਜੀ ਤਾਂ ਕੀ ਕਹਿਣਾ ਚਾਹੋਗੇ ਜਿਹੜਾ ਲੜਕੀ ਦਾ ਕਤਲ ਹੋਇਆ ਜੀ ਮੇਰਾ ਨਾਮ ਅਮਰਪਾਲ ਸਿੰਘ ਜੋੜਾ ਮੈਂ ਭਾਰਤੀ ਕਿਸਾਨ ਜੁਨੀ ਮੈਂ ਰਾਜੇਆਲ ਦਾ ਮੁੱਖ ਬਲਾਰਾ ਵਾਂ ਇਹ ਬੇਟੀ ਜਸਪਾਲ ਕੋਰ ਮੇਰੇ ਬਦਰਨ ਲਾ ਦੀ ਬੇਟੀ ਸੀ ਮੈਂ ਤਾਂ ਫਫੜ ਲੱਗਦਾ ਮੈਨੂੰ ਕੁਝ ਲੇਟ ਸੂਚਨਾ ਜਿਹੜੀ ਉਹ ਪ੍ਰਾਪਤ ਹੋਈ ਆ ਮੈਂ ਕਿਤੇ ਵਿਜੀ ਸੀ ਪਰ ਜਿੱਥੋਂ ਤੱਕ ਮੈਂ ਹੁਣ ਇਸ ਦਾ ਕਤਲ ਦੀ ਸ਼ਾਜਸ਼ ਹੈ ਜਿਹੜੀ ਉਹ ਬੇਨਕਾਬ ਹੁੰਦੀ ਪਈ ਆ ਇਹਨਾਂ ਦੇ ਮਾਂ ਪਿਓ ਤੇ ਇਹ ਮੁੰਡੇ ਦੀ ਤਿੰਨਾਂ ਦੀ ਛਾਜਸ਼ ਹੈ ਜਿਹੜਾ ਇਹ ਕਤਲ ਕੀਤਾ ਗਿਆ ਇਹ ਕਾਫੀ ਢੇਰ ਤੋਂ ਜਿਹੜਾ ਵਾ ਇਹ ਕੁੜੀ ਦੇ ਨਾਲ ਕਲੇਸ਼ ਜਿਹੜਾ ਉਹ ਰੱਖਦੇ ਸੀ ਅੱਜ ਜਦੋਂ ਇਹਨਾਂ ਦੇ ਬਾਪ ਨੇ ਸਾਡੇ ਰਿਸ਼ਤੇਦਾਰ ਨੂੰ ਫੋਨ ਕੀਤਾ ਵੀ ਉਨੇ ਇਸ ਤਰ੍ਹਾਂ ਕਰਕਤਿਆ ਉਹ ਇਹਨਾਂ ਦੀ ਸਾਰੀ ਸਾਜ਼ਿਸ਼ ਦੇ ਤਹਿਤ ਹੀ ਆ ਦੇਖੋ ਕੈਮਰੇ ਬੰਦ ਜਿਹੜਾ ਆ ਫਰਸ਼ ਆ ਇਹ ਧੋਤੀ ਹੋਈ ਆ ਕੁੜੀ ਦੇ ਕੱਪੜੇ ਆ ਜਿਹੜੇ ਉਹ ਬਦਲੇ ਹੋਏ ਆ ਇਹ ਜਿਹੜੇ ਆ ਤਿੰਨੇ ਹੀ ਦੋਸ਼ੀ ਨੇ ਤਿੰਨਾਂ ਦੇ ਉੱਤੇ ਪਰਚਾ ਜਿਹੜਾ ਉਹ ਸਖਤ ਧਰਾਵਾਂ ਦੇ ਨਾਲ ਜਿਹੜਾ ਉਹ ਦਰਜ ਕਰਾਵਾਂਗੇ ਅਸੀਂ ਜੇ ਕੋਈ ਪ੍ਰਸ਼ਾਸਨ ਉਹਦੇ ਵਿੱਚ ਢਿੱਲ ਮੱਠ ਕਰੂਗੀ ਤੇ ਅਸੀਂ ਉਹਨਾਂ ਚਿਰ ਮਤਲਬ ਬੇਟੀ ਦਾ ਕੋਈ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਪੂਰਾ ਪਰਚਾ ਜਿਹੜਾ ਉਹ ਦਰਜ ਨਹੀਂ ਹੁੰਦਾ ਸਾਡੀ ਤਸੱਲੀ ਨਹੀਂ ਹੁੰਦੀ ਇਸ ਤੋਂ ਪਿੱਛੋਂ ਕੋਈ ਉਹ ਹੈ ਕੋਈ ਲੜਾਈ ਝੜ ਰਹਿਣਾ ਦਾ ਉਹ ਹੈ ਕੋਈ ਕੱਲ ਹੋਈ ਛੋਟੀਆਂ ਮੋਟੀਆਂ ਲੜਾਈਆਂ ਝੜੇ ਹੁੰਦੇ ਰਹੇ ਆ ਪਰ ਮੈਨੂੰ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚੋਂ ਪਤਾ ਲੱਗਦਾ ਸੀ ਭੇਜੀ ਤਰ੍ਹਾਂ ਇੱਤਰ ਕਰਕੇ ਜਿਸ ਪਾਲ ਦੇ ਨਾਲ ਆ ਹੁੰਦਾ ਹੁੰਦਾ ਵਾ ਉਹ ਉਹਦੀ ਭੂਆ ਦੇ ਨਾਲ ਗੱਲਬਾਤ ਹੁੰਦੀ ਸੀ ਤੇ ਉਹ ਮੈਨੂੰ ਦੱਸਦੀ ਭਾਈ ਕੀ ਨਾ ਟੋਡਾਈ ਕਿਹੜਾ ਪਿੰਡ ਆ ਜੀ ਦੁਆਰ ਕੱਦ ਲੰਭਾ ਤੇ ਜੇ ਜੀ ਭੈਣ ਦੀ ਡੈਥ ਹੋਈ ਔਰਤ ਦੀ ਕੀ ਲੱਗਦੀ ਤੁਹਾਡੀ ਜੀ ਛੋਟੀ ਭੈਣ ਕੀ ਗੱਲਬਾਤ ਹੋਈ ਜੀ ਇਹ ਆਪਣੇ ਕਤਲ ਕਰ ਰਹੇ 10 ਮਹੀਨਾ ਕਤਲ ਕਰਤਾ ਜੀ ਹੂੰ ਕੀ ਨਾਮ ਸੀ ਉਹ ਜਿੰਨਾ ਕਤਲ ਕੀਤਾ ਅਮਰਪ੍ਰੀਤ ਸਿੰਘ ਕਿਉਂ ਕੀਤਾ ਪਤਾ ਲੱਗਾ ਜੀ ਬੜਾ ਝੜਾ ਪੀ ਲੋ ਕਰਦਾ ਰਹਿੰਦਾ ਰਹਿੰਦਾ ਜੀ ਤੇ ਜਿੰਨਾਂ ਦੀ ਮੌਤ ਹੋਈ ਆ ਕੀ ਨਾਮ ਇਹਨਾਂ ਦਾ ਕਿੰਨੀ ਕੋਬਰ ਸੀ ਕੋਈ ਡਿਊਟੀ ਵਗੈਰਾ ਕਰਦੇ ਸੀ ਹਾਂਜੀ ਪੁਲਿਸ ਕਾਲ ਵਾਲੇ ਮਸਤੂਰ ਸਿੰਘ ਸਾਹਿਬ ਹਾਂਜੀ ਦੋਸਤ ਫੀਚਰ ਜੀ ਕੀ ਮੰਗ ਕੀ ਕਰਦੇ ਜੀ ਨਾ ਕਹਿਣਾ ਇਨਸਾਫ ਦਿੱਤਾ ਜਾਵੇ ਆਪਣੇ ਬੇਸ਼ੀਰ ਨੂੰ ਜੀ ਸਜ਼ਾ ਦਿੱਤੀ ਜਾਵੇ ਜੀ ਫਾਂਸੀ ਦੀ ਸਜ਼ਾ ਹੋਵੇ ਫਾਂਸੀ ਦੀ ਸਜ਼ਾ ਹੋਵੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹਾਂਜੀ ਕਰ ਲਿਆ ਹਾਂਜੀ ਕਿਹਨਾਂ ਟੋਡਾ ਜੀ ਕਰਨਵੀਰ ਮੈਦਾਨਾ ਕਿਹੜਾ ਪਿੰਡ ਹੈ ਜੀ ਅਸੀਂ ਅਮਰਸਾਦ ਤੋਂ ਤੇ ਜਿਹੜੀ ਲੜਕੀ ਦੀ ਡੈਥ ਹੋਈ ਹੈ ਤੁਹਾਡੀ ਕੀ ਲੱਗਦੀ ਹੈ ਜੀ ਛੋਟੀ ਭੈਣ ਹੈ ਮੇਰੀ ਕੀ ਗੱਲਬਾਤ ਹੋਈ ਹੈ ਇਹਨਾਂ ਦੋਵਾਂ ਜੀਆਂ ਦਾ ਝਗੜਾ ਪੈਣਾ ਉਹਦਾ ਰਹਿੰਦਾ ਹੀ ਉਹਨੇ ਹੁਣ ਕੋਈ ਗੱਲ ਨਹੀਂ ਦੱਸੀ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾ ਦੇ ਨਾਲ ਵੜ ਦਿੱਤਾ ਸਾਨੂੰ ਕੋਈ ਪਤਾ ਨਹੀਂ ਲੱਗਾ ਸਾਨੂੰ ਸਵੇਰੇ ਇਹਨਾ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ ਬਾਹਰ ਵੀ ਚੱਕਰ ਜਾਂਦਾ ਹੈ ਇਹਦਾ ਬਾਹਰ ਵੀ ਕਿਤੇ ਚੱਕਰ ਹੀ ਤੇ ਕੁੜੀ ਦਾ ਪਰ ਇਹਨਾਂ ਵਿਚਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ ਥੋੜੀ ਬੋਧੀ ਕਿਤੇ ਰੋਕ ਰੋਕਦੀ ਸੀ ਉਹਨਾਂ ਨੂੰ ਹਾਂਜੀ ਇਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਸੀ ਹਾਂਜੀ ਉਹ ਤਾਂ ਚੈ ਕਰਦੀ ਇੱਕ ਜੁੜੀ ਨਹੀਂ ਇਹਨਾਂ ਨੂੰ ਸਭ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਹਿਨਿਫਰ ਇਹ ਲੜਕੀ ਦੀ ਡੈਥ ਹੋਈ ਕੀ ਨਾਂ ਦਾ ਇਹ ਇਹਦਾ ਨਾਂ ਜਸਪਾਲ ਕੋਰੇ ਕਿੰਨੀ ਕੁ ਮਰ 35 ਸਾਲ ਹੋਣੀ ਚਾਹੀਦੀ ਕੋਈ ਇਹ ਡਿਊਟੀ ਵਗੈਰਾ ਕਰਦੇ ਸੀ ਹਾਂਜੀ ਇਹ ਟੀਚਰ ਸੀ ਖਡੂਰ ਸਾਹਿਬ ਸਰਕਾਰੀ ਜਾਂ ਪ੍ਰਾਈਵੇਟ ਹਾਂਜੀ ਸਰਕਾਰੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਨਹੀਂ ਮੰਗ ਨਹੀਂ ਸਾਹਿਬ ਦਿੱਤਾ ਜਾਵੇ ਜੋ ਕੁਛ ਹੋ ਤੁਹਾਡੇ ਸਾਹਮਣੇ ਹੀ ਹੈ ਹਮ ਸਾਹਮਣੇ ਉਹ ਸਭ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ ਜਿਨੇ ਵਾਰਦਾਤ ਨੂੰ ਅਨਜਾਮ ਦਿੱਤਾ ਦੋਸ਼ੀ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹਾਂਜੀ ਕਰੋਨਾ ਤਿੰਨੇ ਜਾਣੇ ਸੀ ਮਾਤਾ ਉਹ ਵੀ ਗਿਆ ਲਾਖਾ ਪਰ ਪੁਲਿਸ ਨੇ ਤਿੰਨੇ ਜਾਣੇ ਸਾਰੇ ਪ੍ਰਵਾਹ ਨੇ ਰਲ ਕੇ ਸਾਰਾ ਹਾਂਜੀ ਤਿੰਨਾਂ ਨੇ ਰਲ ਕੇ ਕੀਤਾ ਜਾਣਾ ਮਾਤਾ ਕੀਨਾ ਟੋਡਾਈ ਕਿੱਥੋਂ ਦੇ ਰਹਿਣ ਵਾਲੇ ਜੀ ਇਹ ਜਿਹੜੀ ਲੜਕੀ ਦੀ ਡੈਥ ਹੋਈ ਤੁਹਾਡੀ ਕੀ ਲੱਗਦੀ ਹੈ ਬੇਟੀ ਸਾਡੀ ਕਿਸ ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ ਪਹਿਲਾਂ ਕੋਟ ਮਾਰ ਕਰਦਾ ਹੁੰਦਾ ਨਹੀਂ ਹੁਣ ਇਹਨਾਂ ਦੇ ਦਾਤਰਾ ਨਾਲ ਵੱਢਿਆ ਮਰਾ ਕੇ ਤੇ ਨਾਲ ਬਿਨਿਆ ਨੇ ਹੂੰ ਹਮਸੇਰੇ ਪਤਾ ਲੱਗਾ 4 ਵਜੇ ਫੋਨ ਗਿਆ ਹਮਚਾਏ ਹੋਸਟ ਹੂੰ ਇਹ ਨਹੀਂ ਚੋੜਾ ਪਹੁੰਚਾਈ ਸੀ ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ ਆਪਸੇ ਗਵਾ ਨਹੀਂ ਆਦਾ ਪਹਿਲਾਂ ਵੀ ਲੜਦਾ ਝਗੜਦਾ ਰਹਿੰਦਾ ਸੀ ਕਿ ਬਣਾ ਮੜਾ ਮੋੜ ਹੁੰਦਾ ਬੋਲਦਾ ਮੋੜਾ ਮੋਟਾ ਹੁੰਦਾ ਹੀ ਹੈ ਹੂੰ ਦਾ ਬੋਲਦਾ ਵੀ ਘਾਟੀ ਹੁੰਦਾ ਹੈ ਕੀ ਮੰਗ ਕੀ ਕਰਦੇ ਮੈਂ ਤਾਂ ਜੀ ਹਾਂਜੀ ਕੀ ਮੰਗ ਕਰਦੇ ਜੀ ਸੱਤ ਸੱਤ ਹੀ ਮੰਨ ਕਰਦੇ ਨੇ ਇਹ ਮੰਗੇ ਕਰਦੇ ਜੀ ਕੁੜੀ ਤੁਹਾਡੀ ਮਾਰਤੀ ਉਹਨਾਂ ਨੇ ਕੀ ਮੰਨ ਕਰਦੇ ਅੱਛਾ ਤੋਂ ਸਜ਼ਾ ਸਖਤ ਮਿਲਣੀ ਚਾਹੀਦੀ ਹੈ ਇਨਸਾਫ ਮਿਲਣਾ ਚਾਹੀਦਾ ਸਾਰਾ ਮਿਲਿਆ ਨਹੀਂ ਤਾਂ ਵੀ ਇਹ ਹਾਂਜੀ ਕੀ ਨਾਮ ਤੁਹਾਡਾ ਹੀ ਸੁਖਦੇਵ ਸਿੰਘ ਜੀ ਕਿਹੜਾ ਪਿੰਡ ਹੈ ਜੀ ਨਵਾਰਕਾ ਚਲਾ ਤੇ ਜਿਹੜੀ ਲੜਕੀ ਦੀ ਮੌਤ ਹੋਈ ਆ ਤੁਹਾਡੀ ਕੀ ਲੱਗਦੀ ਆ ਮੇਰੇ ਚਾਚੇ ਦੀ ਲੜਕੀ ਆ ਕਿਸ ਤਰ੍ਹਾਂ ਇਹਦੀ ਮੌਤ ਹੋਈ ਆ ਮੋਤੇ ਦੇ ਜੀ ਸਾਨੂੰ ਸਵੇਰੇ ਫੋਨ ਗਿਆ ਵੀ ਉਹਨੂੰ ਕੁਝ ਹੋ ਗਿਆ ਵਾ ਜਿਹੜੀ ਇਹ ਇਹ ਪੇਜ ਦਾ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਲੀਰਾ ਚੁੱਕੇ ਵੇਖਿਆ ਤੇ ਇਹਦਾ ਗਲਾ ਕੱਟਿਆ ਹੋਇਆ ਬਹੁਤ ਕੱਟ ਲੱਗੇ ਹੋਏ ਬੜੀ ਦੇਰ ਹੈ ਮੈਨਾਂ ਇਹਦਾ ਕਤਲ ਕੀਤਾ ਗਿਆ ਬਹੁਤ ਸਾਜੀ ਤੈਅ ਕੀਤਾ ਗਿਆ 플ਾਨ ਬਣਾ ਕੇ ਸਾਰੀ ਇਹਨਾਂ ਦੇ 4 ਦਿਨ ਹੋ ਗਏ ਕੈਮਰੇ ਬੰਦ ਆ ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਵਾ ਪਲਾਨ ਪੂਰੀ ਬਣਾ ਕੇ ਕੀ ਕਿਦੇ ਵਿੱਚ ਪਾਓ ਇਹ ਟੀਚਰ ਹੈ ਸਰਕਾਰੀ ਟੀਚਰ ਹੂੰ ਕੰਮ ਕਰਦੇ ਨੇ ਅਸਲ ਘਰ ਵਾਲਾ ਕੀ ਕਰਦਾ ਜੀ ਕੰਮ ਘਰ ਵਾਲਾ ਪਤਾ ਨਹੀਂ ਕੀ ਕਰਦਾ ਉਹਦੇ ਫਰੀ ਆ ਕਿ ਕਿੱਥੇ ਵਿਆਹੀ ਸੀ ਇਹ ਹਾਂਜੀ ਇੱਕ ਦੂਰ ਸਾਹ ਇੱਕ ਦੂਰ ਇੱਕ ਉਹਨਾਂ ਦੇ ਕੋਈ 12ਵੀਂ ਰਿਲੇਸ਼ਨ ਹੈਗੇ ਹੀ ਕਿ ਘਰ ਉਹਨਾਂ ਦਾ ਪਤੀ ਦੇ ਹੂੰ ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਇਹਦੇ ਗੁੱਸੇ 'ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਦਰ ਕੀਤਾ ਬਹੁਤ ਜ਼ਿਆਦਾ ਮਾਰਾ ਇੱਕ ਤਾਂ ਪਹੁੰਚਿਆ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦੇ ਜੇ ਮੰਗ ਇਹੋ ਕਰਦੇ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਪਾਸੇ ਦੀ ਸਜ਼ਾ ਪਣੀ ਚਾਹੀਦੀ ਇਹੋ ਜੇ ਦਰਿੰਦਿਆਂ ਨੂੰ ਕੋਈ ਪਹਿਲਾਂ ਦਾਜ ਵਗੈਰਾ ਦੀ ਮੰਗ ਵੀ ਕੀਤੀ ਜਾਂਦੀ ਸੀ ਸਾਨੂੰ ਇਸ ਤਰ੍ਹਾਂ ਨਹੀਂ ਤੇ ਦਾਜ ਦੀ ਮੰਗ ਨਹੀਂ ਉ ਤਾਂ ਇਹਨੂੰ ਥੋੜਾ ਬਹੁਤਾ ਤੰਗ ਕਰਦੇ ਇਹੋ ਵੀ ਜਦਾਂ ਕਿਤੇ ਪਿੰਡ ਜਾਣਾ ਆਉਣਾ ਕੱਲੀ ਨੇ ਵਿਚਾਰੀ ਨੇ ਜਾਣਾ ਕੱਲੀ ਨੇ ਆਉਣਾ ਕੋਈ ਇਹਨੂੰ ਪੁੱਛਦਾ ਨਹੀਂ ਗੇਂਦਾ ਨਹੀਂ ਕਿੰਨਾ ਕ ਸਮਾਂ ਹੋ ਗਿਆ ਵਿਆਹ ਨੂੰ ਬੱਚੇ ਕਿੰਨੇ ਵਿਆਹ ਨੂੰ ਹੋ ਕੇ ਦਾ ਬਣਾ ਸ਼ਾਦੀ ਬੱਚੇ ਕਿੰਨੇ ਆ ਜੀ ਇੱਕ ਲੜਕਾ ਹੈ ਕਿੰਨੇ ਜਿਹੜਾ ਲੜਕਾ ਲੜਕਾ ਦਾਸਾ ਹਾਂਜੀ ਸਰ ਜਿਹੜਾ ਔਰਤ ਦਾ ਕਤਲ ਹੋਇਆ ਸਰ ਕੀ ਮਾਮਲਾ ਤੇ ਕੀ ਕਾਰਵਾਈ ਹੈ ਕਰਨੀ ਹਾਂਜੀ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸ ਐਚ ਓ ਗੁੰਡਵਾਲ ਅੱਜ ਸਵੇਰੇ ਮੈਨੂੰ ਮੇਰੇ ਚੌਕੀ ਇੰਚਾਰਜ ਨੇ ਦੱਸਿਆ ਵੀ ਖੰਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਟਰ ਹੋ ਗਿਆ ਜਿਸ ਸੰਬੰਧੀ ਮੈਂ 5:35 ਦੇ ਇੱਥੇ ਪਹੁੰਚਿਆ ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਸਪਾਲ कौर ਦੀ ਡੀਡੀ ਜਿਹੜੂ ਗਵਰਨਮੈਂਟ ਸਰਕਾਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ ਟੀਚਰ ਹੈ ਤੇ ਇਹਦੀ ਜਿਹੜਾ ਗਲੇ ਤੇ ਡਾਕਟਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਨੂੰ ਮੋਰ ਦੇ ਕਾਟ ਉਤਾਰਿਆ ਗਿਆ ਤੇ ਹੁਣ ਅਸੀਂ ਸਾਨੂੰ ਇਹਦਾ ਕਲੀਅਰ ਹੋ ਗਿਆ ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈਏ ਇਹਦਾ ਜਿਹੜਾ ਮਰਡਰ ਹੈ ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ ਕੋਈ ਕੀਤਾ ਹੂੰ ਉਹਨੇ ਕੀਤਾ ਹੂੰ ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ ਜਿਹੜਾ ਉਹਦਾ ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਅਸੀਂ ਹੁਣ ਅਸੀਂ ਇਹਨੂੰ ਇਹਨਾਂ ਨੇ ਸਟੇਟਮੈਂਟ ਲਿਖਾਈਏ ਉਹਦੇ ਆਧਾਰ ਤੇ ਅਸੀਂ ਐਫਆਈਆਰ ਦਰਜ ਕਰਤੀ ਹੈ ਐਫਆਈਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਕਸੀਦ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਕੀ ਇਹਦੇ ਮੌਤ ਦੇ ਕਾਰਨ ਕਿਨੇ ਕਿਉਂ ਮਾਰੀ ਆ ਕੀ ਕਾਰਨ ਆ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ ਸਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਠੀਕ ਹੈ ਬੋਲੋ ਤੁਸੀਂ ਸਰ ਹੋਰ ਕਿੰਨੇ ਦੋਸ਼ੀ ਇਹਦੇ ਵਿੱਚ ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਕਿ ਜਿਹੜਾ ਲੜਕਾ ਅਮਰਬੀਰ ਸਿੰਘ ਦਾ ਜਿਹੜਾ ਪਿਤਾ ਤੇ ਮਾਤਾ ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ ਉਹਨਾਂ ਦਾ ਵੀ ਨਾਮ ਲਖਾਇਆ ਉਹਨਾਂ ਨੂੰ ਵੀ ਅਸੀਂ ਆਪਣੇ ਅਧਿਅਸਤ ਵਿੱਚ ਲਿਆ ਹੁਣ ਅੱਗੇ ਇਹ ਦੇਖਦੇ ਹਾਂ ਅਸੀਂ ਕੀ ਤੱਥਾਂ ਦੇ ਸਾਹਮਣੇ ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਤਰ੍ਹਾਂ ਦੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਵੇ ਕੈਮਰੇ ਨੇ ਕਹਿੰਦੇ ਜਲਦੇ ਹੀ ਇਹ ਹਾਂ ਜੀ ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹੜੇ ਕੈਮਰਿਆਂ ਦਾ ਮੈਂ ਫੀਡਬੈਕ ਲਈ ਆ ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੋ ਗਏ 18 ਨੂੰ ਵੀ ਚੱਲਦੇ 19 ਨੂੰ ਵੀ ਚੱਲਦੇ 20 ਨੂੰ ਤੇ ਅੱਜ ਤਕਰੀਬਨ 9:30 ਵਜੇ 16 ਮਿੰਟ ਤੇ ਉਹ ਜਿਹੜਾ ਡੀਵੀਆਰ ਮੈਂ ਦੱਸਦਾ ਵੀ ਮੈਂ ਆਉਣ ਹੋਇਆ ਉਹਦੇ ਮੁਤਾਬਕ ਜਿਹੜੀ ਅਸੀਂ ਇਹ ਕੈਮਰੇ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ ਠੀਕ ਉਹ ਅਸੀਂ ਡੀਵੀਆਰ ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਉਹਨੂੰ ਅਸੀਂ ਜਿਹੜਾ ਫਰੈਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਾਂਗੇ ਜੋ ਉਹਦੇ ਵਿੱਚ ਕੋਈ ਇਹੋ ਜਿਹੀ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਜਾਂ ਉਹਦੇ ਵਿੱਚ ਗਲਬਕਾਈ ਹੋ ਫਰੈਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ ਉਹਦੇ ਮੁਤਾਬਿਕ ਜਿਹੜੀ ਅਗਲੀ ਕਾਰਵਾਈ ਜੁਰਮ ਦੇ ਵਿੱਚ ਵਾਧਾ ਕਰਾਂਗੇ ਠੀਕ ਹੈ ਸਰ ਓਕੇ